ਤਾਂ ਇੱਧਰਲੇ ਪਾਸੇ ਜੋਗਾ ਸਿੰਘ ਜੀ ਨੇ, ਇਹ ਕਹਿੰਦੇ ਜੀ ਇੰਨੇ ਬੰਦੇ ਤਾਂ ਕਹਿੰਦੇ ਵਿਦੇਸ਼ ਨਹੀਂ ਜਾ ਰਹੇ ਜਿੰਨੇ ਬੰਦੇ ਅੱਜ ਕੱਲ੍ਹ ਭਾਜਪਾ ਦੇ ਵਿੱਚ ਜਾਂਦੇ ਪਏ ਆ। ਬੱਬਲ ਜੀ ਕਹਿੰਦੇ ਪਏ ਆ ਪਰਮਪਾਲ ਕੌਰ ਜੀ ਦਾ ਵੀ ਵਿਰੋਧ ਹੋਇਆ ਜੀ ਬਠਿੰਡਾ ਦੇ ਵਿੱਚ, ਕਹਿੰਦੇ ਕਿ ਜੀ ਕੱਲ੍ਹ ਹੀ ਤਾਂ ਮੈਨੂੰ ਲੱਗਦਾ ਕਹਿੰਦੇ ਪਏ ਸੀਗੇ ਜੀ ਵੀ ਕਿਸਾਨ।
ਇਹ ਤੇ ਹੋਊਗਾ ਜੀ। ਉਹ ਕਹਿੰਦੇ ਕਿ ਵਿਰੋਧ, ਉਹ ਕਹਿੰਦੇ ਸਾਡੀ ਕੋਈ, ਉਹ ਕਹਿੰਦੇ ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ, ਵਿਰੋਧ ਸਾਡਾ ਕਰ ਹੀ ਨਹੀਂ ਰਿਹਾ ਕਿਸਾਨ। ਉਹ ਤੇ ਬੀਬੀ ਤਾਂ ਮਾੜਾ ਜਿਹਾ ਦਿੱਲੀ ਦਾ ਗੇੜਾ ਲਾ ਕੇ ਬਿਲਕੁਲ ਹੀ ਉਹ ਤੇ ਭਾਜਪਾ ਵਾਲੇ ਹੋ ਗਏ ਨੇ। ਉਹ ਤੇ ਕਹਿੰਦੇ ਕਿ
ਦੇਖ ਲਓ ਕਿੰਨਾ ਛੇਤੀ ਸੁਣ ਲਈ, ਨਾਲ ਦੀ ਨਾਲ ਹੀ ਕੰਮ ਹੋ ਗਿਆ, ਵਿਰੋਧ ਹੋ ਗਿਆ। ਚਲੋ
ਹਾਂਜੀ, ਉਹ ਕਹਿੰਦੇ ਸਾਡਾ ਕੋਈ ਵਿਰੋਧ ਹੀ ਹੈ ਨਹੀਂ ਗਾ। ਚਲੋ ਦਿਖਾਤਾ ਹੋਣਾ ਕਿਸਾਨਾਂ ਨੇ ਕਿ ਤੁਹਾਡਾ ਤੇ ਵਿਰੋਧ ਹੈ, ਹੋਰ ਵਿਰੋਧ ਕਿਹਦਾ?
ਜੀ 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 ਜੀ।
ਜ਼ਿਆਦਾ ਤੇ ਤੁਹਾਡਾ ਦੋ ਧਿਰਾਂ ਦਾ ਹੀ ਹੈ ਨਾ, ਆਮ ਆਦਮੀ ਪਾਰਟੀ ਤੇ ਤੁਹਾਡਾ। ਪਰ ਗੱਲ ਇਹ ਆ ਕਿ ਮੈਂ ਸਮਝਦਾ ਕਿ ਕਿਸਾਨ ਵੇਖ ਲਓ ਆਪਦੇ ਮੁੱਦਿਆਂ ਲਈ ਬਈ ਜੋ ਮਰਜ਼ੀ ਕੋਈ ਡਿਫਾਲਟਰ ਕਹਿ ਲਓ, ਕੋਈ ਕੁਝ ਕਹਿ ਲਓ, ਉਹ ਆਪਦਾ ਲੱਗੇ ਹੋਏ ਆ ਨਾ।
ਅੱਜ ਵੀ ਦੇਖ ਲਓ ਉੱਥੇ।
ਤਾਂ ਸਾਡੇ ਕਿੱਥੇ, ਦੂਜੇ ਕਿੱਥੇ ਨੇ? ਬੁੱਧੀਜੀਵੀਆਂ ਦੇ ਬੁੱਧ ਚੋਂ ਸਵਾਲ ਹੀ ਗਾਇਬ ਹੋ ਗਏ ਨੇ, ਹੁਣ ਜ਼ੁਬਾਨ ਤੇ ਚੱਲਣੀ ਕੀ ਆ? ਤੇ ਬੁੱਧੀਜੀਵੀ ਅੱਧੇ ਪੰਜਾਬ ਦੀ ਧਰਤੀ ਤੇ ਬੁੱਧੀਜੀਵੀ ਵੀ ਸਾਡੇ ਕਈ ਕਿਸਮ ਦੇ ਆ। ਉਹ ਜਿਵੇਂ ਜਿਵੇਂ ਸਰਕਾਰ ਬਦਲਦੀ ਉਵੇਂ ਉਵੇਂ ਪਾਲਾ ਬਦਲਦੇ ਨੇ ਉਹ ਵੀ ਜਾ ਕੇ ਵੜੇ।
ਹਾਂ, ਉਵੇਂ ਉਹਨਾਂ ਦੀ ਬੁੱਧੀ ਬਦਲਦੀ ਰਹਿੰਦੀ ਹੈ
ਪੱਤਰਕਾਰਾਂ ਦਾ ਵੀ ਇਹੀ ਹਾਲ ਆ, ਅੱਧ ਪਚੱਧੇ ਉਹ ਨਾਲ ਦੀ ਨਾਲ ਪਲਟੀ ਮਾਰ ਜਾਂਦੇ ਆ।
ਜੀ।
ਤੇ ਜਿਹੜੇ ਬਚੇ ਹੁੰਦੇ ਆ ਉਹ ਮਾਹੌਲ ਦੇ ਹਿਸਾਬ ਨਾਲ ਚੱਲਦੇ। ਮਾਹੌਲ ਅੱਜ ਕੱਲ੍ਹ ਗਰਮ ਆ, ਮਾਹੌਲ ਗਰਮ ਆ, ਜਿਹੜਾ ਬੋਲਦਾ ਬਸ ਉਹਨੂੰ ਦੱਬ ਦਿੱਤਾ ਜਾਂਦਾ।
ਜੀ।
ਕਿਹੜੀ ਗੱਲ ਕੋਈ ਕਰ ਰਿਹਾ ਇੱਥੇ ਕਿ ਬਾਈ ਬੇਰੁਜ਼ਗਾਰ ਜਿਹੜੇ ਆ, ਅਸੀਂ ਬੇਰੁਜ਼ਗਾਰੀ ਦਰ ਦੀ ਜੇ ਗੱਲ ਕਰੀਏ ਇਸ ਵੇਲੇ, ਜੇ ਤੁਸੀਂ ਦੇਖੋਗੇ ਘੱਟੋ ਘੱਟ ਅੰਦਾਜ਼ਨ 24-25 ਲੱਖ ਬੰਦਾ ਬੇਰੁਜ਼ਗਾਰ ਤੁਰਿਆ ਫਿਰਦਾ ਹੈ,
ਜੀ।
ਅੰਕੜੇ ਦੱਸਦੇ ਨੇ। ਕੌਮੀ ਬੇਰੁਜ਼ਗਾਰੀ ਦਰ ਨਾਲੋਂ ਪੰਜਾਬ ਦੀ ਬੇਰੁਜ਼ਗਾਰੀ ਦਰ ਵਧੇਰੇ ਆ।
ਜੀ।
ਐਵੇਂ ਬੁਲਟਾਂ ਤੇ ਚੜ੍ਹ ਕੇ ਪਤਾ ਨਹੀਂ ਭਾਪਾ ਕਿਵੇਂ ਤੇਲ ਪਵਾਉਂਦਾ ਜੇ ਕਿਵੇਂ ਨਹੀਂ, ਕਿਵੇਂ ਉਹ ਕਿਸ਼ਤਾਂ ਭਰਦਾ, ਬੁਲਟ ਤੇ ਚੜ੍ਹ ਕੇ ਪਟਾਕੇ ਮਰਵਾਈ ਜਾਂਦੇ ਆ। ਦਿਸ਼ਾਹੀਣ ਜਵਾਨੀ ਨੂੰ ਕਿੱਧਰ ਤੋਰਨਾ, ਕਿਸੇ ਕੋਲ ਕੋਈ ਚਿੰਤਾ ਕਰਨ ਦਾ ਟਾਈਮ ਨਹੀਂ ਜਾਏਗਾ, ਕਿਸੇ ਕੋਲ ਕੋਈ ਟਾਈਮ ਨਹੀਂ ਜਾਏਗਾ। ਆ UPSC ਦਾ ਆਇਆ ਰਿਜ਼ਲਟ ਆਇਆ, ਲੱਭ ਲਓ ਕਿੰਨੇ ਆ ਤੁਹਾਡੇ ਗਿਣਤੀ ਦੇ ਬੱਚੇ ਹੋਣੇ, ਉਹ ਵੀ ਸ਼ਹਿਰੀ। ਮੇਰੀ ਗੱਲ ਨੋਟ ਕਰ ਲਓ, 4 ਹੋਣ, 5 ਹੋਣ ਪੰਜਾਬ 'ਚੋਂ, 10 ਹੋਣ, ਜ਼ਿਆਦਾਤਰ ਸ਼ਹਿਰੀ ਹੋਣਗੇ। ਨੈਸ਼ਨਲ ਡਿਫੈਂਸ ਅਕੈਡਮੀ 'ਚੋਂ ਕਿੰਨੇ ਨਿਕਲ ਰਹੇ ਨੇ? ਦੇ ਮਤਲਬ ਕਿ ਇੱਧਰਲੇ ਪਾਸੇ ਯਾਰ ਕੋਈ ਗੱਲ ਸੁਣਦਾ ਹੀ ਨਹੀਂ ਹੈ, ਗੱਲ ਕੋਈ ਕਰਦਾ ਹੀ ਨਹੀਂ ਹੈ।
ਨਹੀਂ, ਇਸ ਪਾਸੇ ਜਾਣਾ ਹੀ ਨਹੀਂ। ਜੇ ਕੋਈ ਗੱਲ ਕਰਦਾ ਵੀ ਹੈ ਤਾਂ ਉਹਦੀ ਆਵਾਜ਼ ਦੇਖ ਲਓ ਕਿੰਨੀ ਕੁ ਹੁੰਦੀ ਹੈਗੀ ਉਹਦੀ ਕੋਈ।
ਮਤਲਬ ਕਿ ਉਹੀ ਮੈਂ ਕਹਿ ਰਿਹਾ ਨਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਕੋਈ ਕਰ ਹੀ ਨਹੀਂ ਰਿਹਾ ਕੋਈ।
ਜੀ
ਇਸ ਤਰ੍ਹਾਂ ਦਾ ਕਰਜ਼ਾ ਦੇਖ ਲਓ ਪੰਜਾਬ ਤੇ, 3.25 ਲੱਖ ਕਰੋੜ ਦਾ ਕਰਜ਼ਾ ਜਿਹੜਾ ਅਗਲੇ ਸਾਲ ਵੱਧ ਕੇ 3,54,000 ਕਰੋੜ ਹੋ ਜਾਏਗਾ, ਜਾਂ ਯਾਨੀ 3.75 ਲੱਖ ਕਰੋੜ ਦੇ ਕਰੀਬ।
ਜੀ।
ਕਿਸੇ ਨੂੰ ਕੋਈ ਪਰਵਾਹ ਹੈ? ਕਿਸੇ ਨੂੰ ਕੋਈ ਟੈਨਸ਼ਨ ਹੈਗੀ ਆ?
ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਇਹਦੇ ਤੇ ਨਾ ਬੋਲਣ ਲਈ ਤਿਆਰ ਆ, ਨਾ ਕੋਈ ਸੁਣਨ ਲਈ ਤਿਆਰ।
ਦੱਬੀ ਆਉਂਦੇ ਕੋਈ ਸੁਣਦਾ ਵੀ ਨਹੀਂ ਹੈ ਇਸ
ਜੀ ਜੀ ਜੀ। ਗੋਲਡੀ ਦੀ ਗੱਲ ਵੀ ਕਰ ਲੈਣੇ ਜੀ, ਉੱਪਰ ਦੋ ਤਿੰਨ ਵੀਰਾਂ ਦੇ ਕਮੈਂਟ ਆਏ ਸੀ।
ਕਿਹੜਾ ਗੋਲਡੀ?
ਗੋਲਡੀ ਗੱਲ ਕਰ ਰਹੇ ਜੀ, ਗੋਲਡੀ ਖੰਗੂੜਾ ਧੂਰੀ ਵਾਲੇ ਦੀ ਗੱਲ ਕਰ ਰਹੇ ਆ, ਦਲਵੀਰ ਸਿੰਘ ਗੋਲਡੀ ਦੀ ਗੱਲ ਕਰ ਰਹੇ ਆ।
ਅੱਛਾ ਜੀ,
ਚਲੋ ਆਪਾਂ ਉਹਦੀ ਵੀ ਗੱਲਬਾਤ ਕਰੀਏ ਮਿੰਟੂ ਜੀ, ਉਹਦੇ ਨਾਲ ਨਾਲ।
ਨਹੀਂ ਉਹ ਗੋਲਡੀ ਦੇ ਨਾਂ ਤੋਂ ਡਰ ਵੀ ਲੱਗਦਾ ਨਾ, ਇੱਕ ਗੋਲਡੀ ਹੋਰ ਵੀ ਹੈਗਾ।
ਚਲੋ ਕੋਈ ਗੱਲ ਨਹੀਂ, ਉਹ ਆਪਾਂ ਛੱਡ ਕੇ ਗੱਲ ਨੂੰ।